ਹੋ ਗਈ। ਅੱਖੀਂ ਵਿਕਦੇ ਮੈਂ ਵੇਖੇ ਇੱਥੇ ਬੜੇ ਇਨਸਾਨ, ਅੱਖੀਂ ਵਿਕਦੇ ਮੈਂ ਵੇਖੇ ਇੱਥੇ ਬੜੇ ਇਨਸਾਨ, ਲੋਕੀ ਪੈਸਿਆਂ ਲਈ ਆਪਣੀ ਜ਼ਬਾਨ ਵੇਚ ਗਏ। ਵੇ ਤੇਰੀ ਵਿਕੇ ਨਾ ਫਸਲ ਕਾਤੋਂ ਭੋਲਿਆ ਵੇ ਜੱਟਾ, ਲੋਕੀ ਮਿੱਟੀ ਦਾ ਬਣਾ ਕੇ ਭਗਵਾਨ ਵੇਚ ਗਏ। ਤੇਰੀ ਵਿਕੇ ਨਾ ਫਸਲ ਕਾਤੋਂ ਭੋਲਿਆ ਵੇ ਜੱਟਾ, ਲੋਕੀ ਮਿੱਟੀ ਦਾ ਬਣਾ ਕੇ ਭਗਵਾਨ ਵੇਚ ਗਏ। ਤੇਰੀ ਵਿਕੇ ਨਾ ਫਸਲ ਕਾਤੋਂ ਭੋਲਿਆ ਵੇ ਜੱਟਾ, ਲੋਕੀ ਮਿੱਟੀ ਦਾ ਬਣਾ ਕੇ ਭਗਵਾਨ ਵੇਚ ਗਏ। ਚਾਲ ਪੰਡਤਾਂ ਦੀ ਵੇਖ ਲੈ ਡਰਾ ਕੇ ਲੋਕਾਂ ਤਾਈਂ, ਕਿਵੇਂ ਪੱਥਰਾਂ ਨੂੰ ਮੁੰਦਰੀ 'ਚ ਜੜ ਵੇਚ ਗਏ। ਓਏ ਇੱਥੇ ਵਿਕਦੀ ਏ ਰੂੜੀ ਜਿਹੜੀ ਸਾਰਿਆਂ ਤੋਂ ਮਾੜੀ, ਲੋਕੀ ਹਵਾ ਵੀ ਗੁਬਾਰਿਆਂ 'ਚ ਭਰ ਵੇਚ ਗਏ। ਓਏ ਇੱਥੇ ਵਿਕਦੀ ਏ ਰੂੜੀ ਜਿਹੜੀ ਸਾਰਿਆਂ ਤੋਂ ਮਾੜੀ, ਲੋਕੀ।